ਸਤਿ ਸ਼੍ਰੀ ਅਕਾਲ ਜੀ, welcome ਤੁਹਾਡਾ ਮੇਰੇ prabhsukhcreations channel ਤੇ। ਅੱਜ ਆਪਾਂ ਫਿਰ ਤੋਂ ਤੁਹਾਡੇ ਲਈ ਬਹੁਤ ਹੀ ਪਿਆਰੇ ਡਿਜ਼ਾਈਨ ਦੇ ਕੀ ਸੂਟ ਲੈ ਕੇ ਆਏ ਹਾਂ। ਅਗਰ ਤੁਹਾਨੂੰ ਪਸੰਦ ਆ ਰਹੇ ਨੇ, ਸਕਰੀਨਸ਼ਾਟ ਲੈ ਕੇ WhatsApp ਤੇ ਤੁਸੀਂ ਆਰਡਰ ਦੇ ਸਕਦੇ ਹੋ। ਨੌਂ ਛੇ ਇੱਕ ਤਿੰਨ ਪੰਜ ਜ਼ੀਰੋ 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 ਸੱਤ ਨੌਂ ਤੇ ਸਕਰੀਨਸ਼ਾਟ ਭੇਜ ਕੇ ਤੁਸੀਂ ਕੀ ਆ ਆਰਡਰ ਕਰ ਸਕਦੇ ਹੋ। ਅੱਜ ਮੈਂ ਤੁਹਾਨੂੰ ਫਸਟ ਸੂਟ ਦਿਖਾਉਣ ਜਾ ਰਹੀ ਹਾਂ। ਇਹ ਦੇਖੋ ਆਪਣਾ, ਇਹ ਕਾਟਨ ਦੇ ਸੂਟ ਤੇ ਰੈਡੀ ਹੋਇਆਗਾ। ਬਹੁਤ ਹੀ ਜ਼ਿਆਦਾ ਸੋਹਣਾ ਦੇਖੋ ਆਪਣਾ ਵਰਕ ਹੋਇਆ ਹੋਇਆਗਾ, ਬਹੁਤ ਜ਼ਿਆਦਾ। ਦੇਖੋ ਤੁਸੀਂ ਕਿਸੇ ਵੀ ਸਟੱਫ ਤੇ ਇਹਨੂੰ ਰੈਡੀ ਕਰਵਾ ਸਕਦੇ ਹੋਗੇ। ਇਹ ਦੇਖੋ ਇਹਦੇ ਆਪਣਾ ਕੀ ਹੈ, ਇਹ ਆਪਣਾ ਨੀਚੋਂ ਗੋਲ ਘੇਰਾ ਬਣਿਆ ਹੋਇਆ, ਬਹੁਤ ਸੋਹਣਾ ਲੇਸਿਸ ਲੱਗੀਆਂ ਨੇ। ਨੀਚੇ ਦੇਖੋ ਘੇਰ ਤੇ ਆਪਣਾ ਇਦਾਂ ਪੱਲਿਆਂ ਤੇ ਕੰਮ ਹੋਇਆ, ਬਹੁਤ ਸੋਹਣਾ ਦੇਖੋ ਸਫਾਈ ਤੇ ਕੰਮ ਹੋਇਆ ਹੋਇਆ। ਇੱਕ ਸੈਂਟਰ 'ਚ ਫਲਾਵਰ ਆ ਜਾਏਗਾ, ਫਿਰ ਉੱਪਰ ਹੋ ਜਾਏਗਾ। ਦੇਖੋ ਬਹੁਤ ਹੀ ਜ਼ਿਆਦਾ ਸੋਹਣਾ ਲੱਗ ਰਿਹਾ ਹੈ ਸੂਟ। ਦੇਖੋ ਫਿਰ ਆਪਣਾ ਇਦਾਂ ਹਲਕਾ ਜਿਹਾ ਇਦਾਂ ਆਪਾਂ ਲੇਸ ਦੇ ਕੇ ਨੈਕ ਦਾ ਡਿਜ਼ਾਈਨ ਬਣਾਇਆ ਹੋਇਆ। ਇਹ ਜਿਹੜਾ ਕਾਟਨ ਦਾ ਸਟੱਫ ਆ, ਇਹ ਦੇਖੋ ਸੇਮ ਨਹੀਂ ਮਿਲ ਸਕਦਾ ਇਦਾਂ ਦਾ ਹੁਣ ਪ੍ਰਿੰਟ ਆ ਜਿਹੜਾ ਆਪਾਂ ਨੂੰ। ਤੁਸੀਂ ਇਹਦੇ ਨਾਲ ਦੇ ਮਿਲਦੇ ਜੁਲਦੇ ਦਾ ਮੇਰੇ ਤੋਂ ਸੂਟ ਕੀ ਹੈ ਰੈਡੀ ਕਰਵਾ ਸਕਦੇ ਹੋਗੇ। ਜਦੋਂ ਤੁਸੀਂ ਕਰਵਾਉਣਾ ਹੋਏਗਾ ਮੈਂ ਤੁਹਾਨੂੰ ਪਿਕ ਸੈਂਡ ਕਰ ਦਾਂਗੀ, ਤੁਸੀਂ ਉਹ 'ਚੋਂ ਪਸੰਦ ਕਰਕੇ ਇਦਾਂ ਦਾ ਸੂਟ ਜੋ ਆ ਰੈਡੀ ਕਰਵਾ ਸਕਦੇ ਹੋ। ਤੇ ਦੇਖੋ ਇਦਾਂ ਹਲਕਾ ਜਿਹਾ ਇਹਦੀ ਕੀ ਆ ਆਪਾਂ ਨੇ ਬਾਂਹ ਤੇ ਕੰਮ ਕੀਤਾ ਹੋਇਆ। ਬਹੁਤ ਹੀ ਜ਼ਿਆਦਾ ਸੋਹਣਾ ਇਹ ਸੂਟ ਲੱਗ ਰਿਹਾ। ਤੁਸੀਂ ਕੰਮ ਦੀ ਹੈ ਜਿਹੜੀ ਸਫਾਈ ਦੇਖ ਸਕਦੇ ਹੋ ਕਿ ਕੰਮ ਆ ਜਿਹੜਾ ਕਿੰਨਾ ਜ਼ਿਆਦਾ ਸੋਹਣਾ ਸਫਾਈ ਤੇ ਕੀਤਾ ਹੋਇਆ। ਇਹ ਦੇਖੋ ਨਾਲ ਇਹਦੇ ਦੇਖੋ ਆਪਣੀ ਕੀ ਇਹਦਾ ਬਾਟਮ ਤੇ ਬਹੁਤ ਹੀ ਜ਼ਿਆਦਾ ਸੋਹਣਾ ਆਪਣਾ ਕੀ ਹੈ ਪਿਓਰ ਸ਼ਿਫੋਨ ਦਾ ਦੁਪੱਟਾ ਗਾ, ਜਿਹੜਾ ਆਪਾਂ ਨੇ ਟਾਈ ਡਾਈ ਕੀ ਨਾਲ ਰੈਡੀ ਕੀਤਾ। ਇਹ ਦੇਖੋ ਤੁਸੀਂ ਇਹ ਤੇ ਹਲਕੀ ਫੁਲਕੀ ਜਿੱਦਾਂ ਕਹੋ ਲੇਸ ਲਗਵਾ ਸਕਦੇ ਹੋ। ਦੇਖੋ ਬਹੁਤ ਹੀ ਜ਼ਿਆਦਾ ਸੋਹਣਾ ਦੇਖੋ ਆਪਣਾ ਟਾਈ ਡਾਈ ਦਾ ਦੁਪੱਟਾ ਜਿਹੜਾ ਰੈਡੀ ਹੋਇਆ ਨਾਲ ਪਿਓਰ ਸ਼ਿਫੋਨ ਦਾ ਇਹ। ਅਗਰ ਤੁਹਾਨੂੰ ਪਸੰਦ ਆ ਰਿਹਾ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਤੇ ਆਪਣਾ ਆਰਡਰ ਕੀ ਹੈ ਦੇ ਸਕਦੇ ਹੋ। ਜੋ ਮੈਂ ਨੈਕਸਟ ਦਿਖਾ ਰਹੀ ਹਾਂ, ਸਾਰੇ ਜਿੰਨੇ ਵੀ ਸੂਟ ਨੇ ਕਾਟਨ ਦੇ ਨੇ ਜਿਹੜੇ ਆਪਣੇ ਵਿਦ ਆਰਡਰ ਨੇ, ਵਿਦ ਸਟਿਚਿੰਗ ਹੋ ਕੇ ਜਾ ਰਹੇ ਨੇ, ਆਰਡਰ ਦੇ ਸੂਟ ਨੇ। ਇਹ ਦੇਖੋ ਇਹ ਵੀ ਬਹੁਤ ਸੋਹਣਾ ਸੂਟ ਹੈ। ਇਹ ਦੇਖੋ ਬਹੁਤ ਹੀ ਪਿਆਰਾ ਨੀਚੇ ਘੇਰ ਤੇ ਦੇਖੋ ਆਪਣਾ ਬਹੁਤ ਜ਼ਿਆਦਾ ਸੋਹਣਾ ਆਪਣਾ ਵਰਕ ਹੋਇਆ ਹੋਇਆ, ਬਹੁਤ ਹੀ ਜ਼ਿਆਦਾ ਸੋਹਣਾ ਪਿਆਰਾ ਸੂਟ ਲੱਗ ਰਿਹਾ। ਦੇਖੋ ਨਾਲ ਇਹਦੇ ਕੀ ਨੇ ਆਪਣੇ ਇੱਦਾਂ ਬਾਹਾਂ ਤੇ ਕੰਮ ਹੋਇਆ ਹੋਇਆ ਹਲਕਾ ਜਿਹਾ। ਤੁਸੀਂ ਨੈਕ ਡਿਜ਼ਾਈਨ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣਾ ਪੱਟੀ ਰੱਖ ਕੇ ਲੇਸਿਸ ਦੇ ਕੇ ਹਲਕੇ ਹਲਕੇ ਛੋਟੇ ਛੋਟੇ ਆਪਣੇ ਕੀ ਨੇ ਬਟਨ ਲਗਾਏ ਨੇ, ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ ਹੈ। ਤੇ ਨਾਲ ਇਹਦੇ ਆਪਣੇ ਕੀ ਆ ਬਾਟਮ ਹੈ ਤੇ ਇਹਦਾ ਦੁਪੱਟਾ ਜਿਹੜਾ ਉਹ ਰੈਡੀ ਹੋਣ ਗਿਆ ਹੋਇਆ ਲੇਸਿਸ ਲੱਗਣ, ਔਰ ਨਾਲ ਕੀ ਹੈ ਸਿੰਗਲ ਕਲਰ ਦਾ ਮਰੂਨ ਦਾ ਆਪਾਂ ਨੇ ਡਾਈ ਕਰਵਾਇਆ। ਤੁਸੀਂ ਇਹਦੇ ਨਾਲ ਟਾਈ ਡਾਈ ਵੀ ਕਰਵਾ ਸਕਦੇ ਹੋ, ਸਿੰਗਲ ਕਲਰ ਜਿੱਦਾਂ ਦਾ ਤੁਸੀਂ ਕਹੋ ਉੱਦਾਂ ਦਾ ਸੂਟ ਕੀ ਆਪਣਾ ਰੈਡੀ ਕਰਵਾ ਸਕਦੇ ਹੋਗੇ। ਤੇ ਜੋ ਮੈਂ ਨੈਕਸਟ ਦਿਖਾ ਰਹੀ ਹਾਂ ਇਹ ਦੇਖੋ ਇਹ ਆਪਣਾ ਡਿਜੀਟਲ ਪ੍ਰਿੰਟ ਸੂਟ ਹੈ। ਦੇਖੋ ਪ੍ਰਿੰਟ ਸੇਮ ਨਹੀਂ ਮਿਲ ਸਕਦੇ, ਮਿਲਦੇ ਜੁਲਦੇ ਮਿਲ ਸਕਦੇ ਨੇ। ਇਹ ਕੋਟਾ ਡੋਰੀਏ ਦੇ ਦੁਪੱਟੇ ਨਾਲ ਆ। ਇਹ ਵੀ ਬਹੁਤ ਸੋਹਣਾ ਦੇਖੋ, ਮੈਂ ਕਹਿੰਦੀ ਉਹਨਾਂ ਨੇ ਸਟਿਚਿੰਗ ਹੋ ਕੇ ਸੂਟ 'ਚ ਜਾਨ ਪੈਂਦੀ ਹੁੰਦੀ ਹੈ। ਇਹ ਦੇਖੋ ਇੱਦਾਂ ਆਪਾਂ ਇਹਦੀ ਇੱਦਾਂ ਲੇਸ ਰੱਖ ਕੇ ਬਹੁਤ ਜ਼ਿਆਦਾ ਸੋਹਣੀ ਦੇਖੋ ਫਿਨਿਸ਼ਿੰਗ ਦਿੱਤੀ ਹੋਈ, ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ। ਦੇਖੋ ਇੱਦਾਂ ਪੱਟੀ ਰੱਖ ਕੇ ਨਾਲ ਹਲਕਾ ਜਿਹਾ ਦੇਖੋ ਇਹਦਾ ਇੱਦਾਂ ਨੈਕ ਦਾ ਡਿਜ਼ਾਈਨ ਦਿੱਤਾ ਆਪਾਂ ਨੇ, ਬਹੁਤ ਸੋਹਣਾ ਲੱਗ ਰਿਹਾ ਹੈਗਾ। ਇੱਦਾਂ ਆਪਾਂ ਨੇ ਬਾਜੂ ਤੇ ਦੇਖੋ ਡਿਜ਼ਾਈਨ ਕੀਤਾ ਲੇਸਿਸ ਦੇ ਨਾਲ, ਬਹੁਤ ਸੋਹਣੇ ਛੋਟੇ ਛੋਟੇ ਬਟਨ ਲਗਾਏ ਨੇ ਆਪਾਂ ਨੇ।
ਨਾਲ ਇਹਦੇ ਪਲੇਨ ਕੀ ਬਾਟਮ ਹੈ, ਨਾਲ ਇਹਦੇ ਕੋਟਾ ਡੋਰੀਆ ਦਾ ਦੁਪੱਟਾ ਗਾ। ਇਹਦੇ ਨਾਲ ਦੇ ਕੋਲ ਆਪਣੇ ਕੋਲ ਦੋ ਤਿੰਨ ਕਲਰ ਹੈਗੇ ਨੇ, ਤੁਸੀਂ ਉਹ ਤਿੰਨ ਕਲਰ ਨੇ, ਅਗਰ ਤੁਹਾਨੂੰ ਪਸੰਦ ਆ ਰਿਹਾ ਤਾਂ ਤੁਸੀਂ ਉੱਦਾਂ ਕਿ ਰੈਡੀ ਕਰਵਾ ਸਕਦੇ ਹੋਗੇ। ਇਹ ਬਹੁਤ ਹੀ ਜ਼ਿਆਦਾ ਸੋਹਣਾ ਖੁੱਲ੍ਹਾ ਡੁੱਲਾ ਦੁਪੱਟਾ ਤੇ ਦੁਪੱਟੇ ਤੇ ਆਪਾਂ ਨੇ ਇੱਦਾਂ ਕੀ ਲੇਸ ਲਗਾਈ ਹੈ। ਦੇਖੋ, ਬਹੁਤ ਹੀ ਜ਼ਿਆਦਾ ਸੋਹਣਾ ਸੂਟ ਲੱਗ ਰਿਹਾ ਹੈ। ਦੇਖੋ, ਇੱਦਾਂ ਤੁਸੀਂ ਸਿੰਪਲ ਸੋਬਰ ਸੂਟ ਨੂੰ ਕਿ ਇੱਦਾਂ ਲੇਸਿਸ ਦੇ ਨਾਲ ਕੀ ਹੈ ਡਿਜ਼ਾਈਨ ਕਰ ਸਕਦੇ ਹੋ। ਤੇ ਜੋ ਮੈਂ ਨੈਕਸਟ ਦਿਖਾ ਰਹੀ ਹਾਂ, ਇਹ ਦੇਖੋ ਆਪਣਾ, ਇਹ ਵੀ ਕਾਟਨ ਦਾ ਸੂਟ ਹੈ। ਇਹ ਦੇਖੋ ਆਪਾਂ ਨੇ ਇਹਦੇ ਉੱਪਰ ਕੀ ਆਪਾਂ ਨੇ ਇਹਦਾ ਵਰਕ ਕੀਤਾ। ਦੇਖੋ, ਪ੍ਰਿੰਟ ਸੇਮ ਨਹੀਂ ਮਿਲੇਗਾ, ਮਿਲਦੇ ਜੁਲਦੇ ਤੇ ਅਸੀਂ ਲੈ ਕੇ ਤੁਹਾਡਾ ਇੱਦਾਂ ਵਰਕ ਕਰਵਾ ਸਕਦੇ ਆਂਗੇ। ਕਲਰ ਦੱਸ ਸਕਦੇ ਹੋ ਤੁਸੀਂ ਕਾਟਨ ਦਾ। ਦੇਖੋ, ਇਹ ਨੀਚੇ ਘੇਰ ਤੇ ਦੇਖੋ ਇੱਦਾਂ ਆਪਣਾ ਕੰਮ ਹੋਇਆ। ਤੁਸੀਂ ਇੱਦਾਂ ਦੱਸ ਸਕਦੇ ਹੋ ਵੀ ਸਾਨੂੰ ਇਸ ਕਲਰ ਦੇ ਵਿੱਚ ਕਾਟਨ ਦਾ ਸੂਟ ਲੈ ਕੇ ਇੱਦਾਂ ਵਰਕ ਕਰਕੇ ਰੈਡੀ ਕਰ ਦਿਓ ਤਾਂ ਰੈਡੀ ਹੋ ਜਾਏਗਾ। ਪ੍ਰਿੰਟ ਦੇਖੋ ਸੇਮ ਨਹੀਂ ਮਿਲੇਗਾ। ਤੇ ਦੇਖੋ, ਇਹਦੇ ਨੀਚੇ ਘੇਰ ਤੇ ਆਪਾਂ ਕੰਮ ਕਰਿਆ ਤੇ ਨਾਲ ਦੇਖੋ ਇੱਦਾਂ ਲੇਸ ਦੇ ਕੇ ਇਹਦੀ ਕੀ ਫਿਨਿਸ਼ਿੰਗ ਕੀਤੀ ਹੋਈ ਹੈ। ਦੇਖੋ, ਮਲਟੀ ਕਲਰ ਦੀ ਲੇਸ ਦਿੱਤੀ ਹੈ ਘੇਰ ਤੇ ਚਾਕਾਂ ਤੇ, ਬਹੁਤ ਸੋਹਣੀ ਲੱਗ ਰਹੀ ਹੈ। ਤੇ ਨਾਲ ਦੇਖੋ ਆਪਾਂ ਨੈਕ ਡਿਜ਼ਾਈਨ ਬਣਾਇਆ, ਬਹੁਤ ਹੀ ਜ਼ਿਆਦਾ ਸੋਹਣਾ ਨੈਕ ਦਾ ਡਿਜ਼ਾਈਨ ਲੱਗ ਰਿਹਾ। ਬਹੁਤ ਸੋਹਣੇ ਛੋਟੇ ਛੋਟੇ ਬਟਨ ਲਗਾਏ ਨੇ। ਨਾਲ ਆਪਾਂ ਦੇਖੋ ਇਹਦੇ ਬਾਜ਼ੂ ਤੇ ਇੱਦਾਂ ਕੰਮ ਕੀਤਾ ਗਾ, ਬਹੁਤ ਹੀ ਜ਼ਿਆਦਾ ਸੋਹਣਾ ਦੇਖੋ ਵਰਕ ਲੱਗ ਰਿਹਾ। ਕੰਮ ਦੇਖੋ ਸਾਡਾ ਟੋਟਲੀ ਬਹੁਤ ਵਧੀਆ ਸਫਾਈ ਦਾ ਕੰਮ ਹੁੰਦਾ ਗਾ। ਨਾਲ ਇਹਦੇ ਦੇਖੋ ਆਪਣੀ ਬਾਟਮ ਹੈ, ਬਾਟਮ ਤੇ ਵੀ ਕੰਮ ਹੋਇਆ ਹੋਇਆ, ਸਟ੍ਰੇਟ ਸਲਵਾਰ ਹੈ ਤੇ ਇਹਦੀ ਬਾਟਮ ਤੇ ਦੇਖੋ ਮੂਹਰੀਆਂ ਤੇ ਇੱਦਾਂ ਕੰਮ ਹੋਇਆ, ਬਹੁਤ ਜ਼ਿਆਦਾ ਸੋਹਣਾ ਦੇਖੋ ਇੱਦਾਂ ਵਰਕ ਹੋਇਆ ਹੋਇਆ, ਬਹੁਤ ਹੀ ਜ਼ਿਆਦਾ ਸੋਹਣਾ ਦੇਖੋ ਲੱਗ ਰਿਹਾ ਹੈ। ਦੇਖੋ ਕਿੰਨਾ ਪਿਆਰਾ ਕੰਮ ਲੱਗ ਰਿਹਾ, ਬਹੁਤ ਸੋਹਣਾ ਲੱਗ ਰਿਹਾ ਇਹ ਵੀ। ਇਹਦੇ ਨਾਲ ਵੀ ਆਪਣਾ ਮਸਲੀਨ ਦਾ ਦੁਪੱਟਾ ਜਿਹੜਾ ਰੈਡੀ ਹੋਇਆ ਹੈਗਾ ਟਾਈ ਡਾਈ। ਦੇਖੋ, ਬਹੁਤ ਹੀ ਜ਼ਿਆਦਾ ਸੋਹਣਾ ਮਸਲੀਨ ਦਾ ਦੁਪੱਟਾ ਜਿਹੜਾ ਰੈਡੀ ਹੋਇਆ ਟਾਈ ਡਾਈ ਤੇ ਨਾਲ ਇਹਦੇ ਕੀ ਆਪਾਂ ਨੇ ਲੇਸ ਲੱਗੀ ਹੋਈ ਹੈ ਸੇਮ। ਇਹ ਦੇਖੋ, ਮਲਟੀ ਕਲਰ ਦੀ ਜਿਹੜੀ ਇਹ ਲੇਸ ਹੁੰਦੀ ਹੈ, ਇਹਦਾ ਥੋੜਾ ਪ੍ਰਾਈਸ ਕੀ ਅਪ ਹੁੰਦਾ, ਉਹ ਤੁਸੀਂ ਆਪਦਾ ਦੱਸਣਾਗਾ ਵੀ ਤੁਸੀਂ ਕਿੰਨੀ ਕੁ ਰੇਂਜ ਤੱਕ ਲੇਸਿਸ ਵਗੈਰਾ ਲਗਵਾਉਣੀਆਂ ਨੇ, ਉਹਦਾ ਲੱਗ ਜਾਣਗੀਆਂ। ਤੇ ਜੋ ਮੈਂ ਨੈਕਸਟ ਦਿਖਾ ਰਹੀ ਹਾਂ, ਇਹ ਦੇਖੋ ਆਪਣਾ black and white digital print suit ਸੀਗਾ। ਇਹਦੇ ਉੱਪਰ ਆਪਾਂ ਬਹੁਤ ਸੋਹਣਾ ਦੇਖੋ ਇਹਦਾ ਵਰਕ ਕਰਵਾਇਆ। ਦੇਖੋ, ਮੈਂ ਕਹਿ ਰਹੀ ਹੁੰਦੀ ਹਾਂ ਨਾ ਵੀ ਆਪਾਂ ਤੁਸੀਂ ਪ੍ਰਿੰਟ ਸੂਟ ਦੇ ਉੱਪਰ ਵੀ ਇੱਦਾਂ ਕੀ ਵਰਕ ਕਰਵਾ ਸਕਦੇ ਹੋ, ਬਹੁਤ ਸੋਹਣਾ ਉੱਠ ਕੇ ਇਹ ਸੂਟ ਆਉਂਦੇ ਨੇ ਇੱਦਾਂ ਪ੍ਰਿੰਟ ਸੂਟ। ਦੇਖੋ, ਬਹੁਤ ਸੋਹਣਾ ਲੱਗ ਰਿਹਾ ਇਹ। ਇਹ ਦੇਖੋ, ਇਹਦੇ ਆਪਾਂ ਨੇ ਤਾਂ ਸਾਰਾ ਹਾਈਲਾਈਟ ਕੀਤਾ ਗਾ ਮਰੂਨ ਤੇ ਗ੍ਰੀਨ ਕਲਰ ਨਾਲ, ਨਾਲ ਜ਼ਰੀ ਟੱਚ ਦਿੱਤਾ ਹੋਇਆ, ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ। ਤੁਸੀਂ ਦੇਖੋ ਕੰਮ ਦੀ ਸਫਾਈ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਪਿਆਰਾ ਲੱਗ ਰਿਹਾ। ਇੱਦਾਂ ਦੇ ਅਗਰ ਤੁਸੀਂ ਕਰਵਾਉਣਾ, ਇਹਦੇ ਨਾਲ ਦੇ ਮੇਰੇ ਕੋਲ ਡਿਜੀਟਲ ਪ੍ਰਿੰਟ ਦੇ ਦੋ ਸੂਟ ਨੇ, ਉਹਨਾਂ ਦੇ ਕਲਰ ਹੋਰ ਨੇ, ਪ੍ਰਿੰਟ ਵੀ ਹੋਰ ਹੋਏਗਾ, ਪਰ ਉਹਨਾਂ ਨੂੰ ਤੁਸੀਂ ਇੱਦਾਂ ਕੀ ਹਾਈਲਾਈਟ ਕਰਵਾ ਸਕਦੇ ਹੋਗੇ। ਨਾਲ ਦੇਖੋ ਇਹਦੇ ਆਪਾਂ ਇਹਦਾ ਹਲਕਾ ਜਿਹਾ ਬਾਂਹ ਨੂੰ ਆਪਾਂ ਨੇ ਕੀ ਹਾਈਲਾਈਟ ਕੀਤਾ ਹੋਇਆ। ਦੇਖੋ, ਬਹੁਤ ਜ਼ਿਆਦਾ ਪਿਆਰਾ ਸੋਹਣਾ ਸੂਟ ਲੱਗ ਰਿਹਾ। ਨਾਲ ਇਹਦੇ ਆਪਣੀ ਬਾਟਮ ਸੀ, ਬਾਟਮ ਤੇ ਆਪਾਂ ਨੇ ਦੇਖੋ ਇੱਦਾਂ ਲੇਸਿਸ ਦੇ ਕੇ ਇਹਦੀ ਫਿਨਿਸ਼ਿੰਗ ਕੀਤੀ ਹੈ। ਦੇਖੋ, ਇਹ ਵਿੱਚ ਕੀ ਸੈਂਟਰ 'ਚ ਇਹਦੇ ਵਰਕ ਕੀਤਾ ਹੋਇਆ ਸੀਗਾ ਤੇ ਆਲੇ ਦੁਆਲੇ ਆਪਾਂ ਲੇਸ ਦਿੱਤੀਆਂ ਨੇ। ਬਹੁਤ ਹੀ ਜ਼ਿਆਦਾ ਪਿਆਰਾ ਸੋਹਣਾ ਸੂਟ ਲੱਗ ਰਿਹਾ ਇਹ। ਨਾਲ ਇਹਦੇ ਦੇਖੋ ਮਸਲੀਨ ਦਾ ਦੁਪੱਟਾ ਸੀਗਾ। ਜਿਹੜੇ ਦੂਜੇ ਨੇ ਉਹ ਵੀ ਡਿਜੀਟਲ ਪ੍ਰਿੰਟ ਮਸਲੀਨ ਦਾ ਦੁਪੱਟੇ ਨੇ, ਮਤਲਬ ਤੁਸੀਂ ਉਹਨਾਂ ਨੂੰ ਇੱਦਾਂ ਹਾਈਲਾਈਟ ਕਰਵਾ ਸਕਦੇ ਹੋਗੇ। ਕਈ ਵਾਰ ਪ੍ਰਿੰਟ ਆਪਾਂ ਨੂੰ ਇੱਦਾਂ ਲੱਗਦਾ ਹੁੰਦਾ ਵੀ ਨਹੀਂ ਪਤਾ ਨਹੀਂ ਜਚੇਗਾ ਜਾਂ ਨਹੀਂ, ਦੇਖੋ ਜਦੋਂ ਆਪਾਂ ਕੰਮ ਕਰਦੇ ਹਾਂ ਤਾਂ ਬਹੁਤ ਜ਼ਿਆਦਾ ਸੋਹਣੇ ਉੱਠ ਕੇ ਆਉਂਦੇ ਹੁੰਦੇ ਨੇ। ਇਹ ਦੇਖੋ ਕਿੰਨਾ ਜ਼ਿਆਦਾ ਸੋਹਣਾ ਸੂਟ ਲੱਗ ਰਿਹਾ ਦੇਖੋ। ਨਾਲ ਇਹਦੇ ਦੁਪੱਟੇ ਤੇ ਹਲਕੀ ਜਿਹੀ ਲੇਸ ਦੇ ਕੇ ਆਪਾਂ ਇਹਦੀ ਫਿਨਿਸ਼ਿੰਗ ਕੀਤੀ ਹੈ ਤੇ ਇਹਦੇ ਚਾਕਾਂ ਤੇ ਵੀ ਇੱਦਾਂ ਆਪਾਂ ਕੀ ਲੇਸ ਦਿੱਤੀ ਹੋਈ ਆ। ਜੋ ਮੈਂ ਨੈਕਸਟ ਦਿਖਾ ਰਹੀ ਹਾਂਗੀ, ਇਹ ਦੇਖੋ ਆਪਣਾ ਇਹ ਬਟਰ ਕਾਟਨ ਦਾ ਹੈਗਾ ਆਪਣਾ, ਇਹ ਬਟਰ ਕਾਟਨ ਦਾ ਸਟੱਫ ਆ। ਇਹ ਦੇਖੋ ਪ੍ਰਿੰਟ ਦੇਖੋ ਸੇਮ ਨਹੀਂ ਮਿਲਣਗੇ, ਤੁਸੀਂ ਮੈਨੂੰ ਨਾਲ ਮਿਲਦਾ ਜੁਲਦਾ ਦੱਸ ਸਕਦੇ ਹੋ, ਕਲਰ ਦੱਸ ਸਕਦੇ ਹੋ ਵੀ ਇਸ ਕਲਰ 'ਚ ਲੈ ਕੇ ਰੈਡੀ ਕਰਾ ਦਿਓ, ਮਤਲਬ ਇਦਾਂ ਦਾ ਤਾਂ ਉਹ ਰੈਡੀ ਹੋ ਜਾਣਗੇ। ਇਹ ਦੇਖੋ ਬਹੁਤ ਜ਼ਿਆਦਾ ਸੋਹਣਾ ਦੇਖੋ ਸੂਟ ਹੈ। ਇਹਦੇ ਵਿੱਚ ਦੇਖੋ ਆਪਾਂ ਨੇ ਨੀਚੇ ਘੇਰ ਤੇ ਵਰਕ ਕਰਵਾ ਕੇ ਪੱਟੀ ਦਾ ਲੇਸ ਥਰੂ ਆਪਾਂ ਨੇ ਇਹਨੂੰ ਇਨਸਰਟ ਕੀਤਾ ਹੋਇਆ ਹੈਗਾ। ਤੁਸੀਂ ਕੰਮ ਦੀ ਸਫਾਈ ਦੇਖ ਸਕਦੇ ਹੋ, ਕਿੰਨਾ ਜ਼ਿਆਦਾ ਸੋਹਣਾ ਦੇਖੋ ਸਫਾਈ ਤੇ ਕੰਮ ਹੋਇਆ ਹੋਇਆ, ਬਹੁਤ ਜ਼ਿਆਦਾ ਸੋਹਣਾ ਦੇਖੋ ਸਫਾਈ ਤੇ ਕੰਮ ਹੋਇਆ ਹੋਇਆ। ਸਾਰੇ ਕੀ ਆਪਾਂ ਚਾਕ ਤੇ ਘੇਰੇ ਤੇ ਲੇਸ ਦੇ ਕੇ ਇਹਦੀ ਫਿਨਿਸ਼ਿੰਗ ਕੀਤੀ ਹੈ। ਇਹ ਬਟਰ ਕਾਟਨ ਦਾ ਸੂਟ ਹੈ। ਇਹਦਾ ਪ੍ਰਾਈਸ ਦੇਖੋ ਥੋੜਾ ਅਪ ਚਲਿਆ ਜਾਂਦਾ, ਕਿਉਂ ਕਿਉਂਕਿ ਪਹਿਲਾਂ ਇਹਦਾ ਸਟਾਫ ਹੀ ਥੋੜਾ ਕੋਸਟਲੀ ਹੁੰਦਾ ਹੈਗਾ। ਇਹ ਦੇਖੋ ਫਿਰ ਉੱਪਰ ਹੋ ਜਾਂਦਾ ਦੇਖੋ ਵਰਕ, ਇਸ ਲਈ ਇਹਦਾ ਪ੍ਰਾਈਸ ਥੋੜਾ ਅਪ ਚਲਿਆ ਜਾਂਦਾ ਹੈਗਾ। ਨਾਲ ਦੇਖੋ ਇਹਦੇ ਆਪਾਂ ਸੈਂਟਰ 'ਚ ਇੱਦਾਂ ਪਲੇਨ ਪੱਟੀ ਦੇ ਕੇ ਬਹੁਤ ਹੀ ਪਿਆਰੇ ਬਹੁਤ ਹੀ ਸੋਹਣੇ ਦੇਖੋ ਬਟਨ ਲਗਾਏ ਨੇ। ਤੁਸੀਂ ਬਟਨ ਦੇਖ ਸਕਦੇ ਹੋ ਕਿੰਨੇ ਸੋਹਣੇ ਪਿਆਰੇ ਬਟਨ ਲਗਾਏ ਨੇ। ਤੇ ਨਾਲ ਦੇਖੋ ਆਪਾਂ ਇੱਦਾਂ ਦੀਆਂ ਬਾਹਾਂ ਤੇ ਵੀ ਇੱਦਾਂ ਕੰਮ ਕੀ ਇੱਦਾਂ ਕੀਤਾ ਹੋਇਆ, ਦੇਖੋ ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ। ਤੁਸੀਂ ਕੰਮ ਦੀ ਸਫਾਈ ਦੇਖ ਸਕਦੇ ਹੋ ਵੀ ਕੰਮ ਕਿੰਨਾ ਜ਼ਿਆਦਾ ਸੋਹਣਾ ਸਫਾਈ ਤੇ ਕੰਮ ਹੋਇਆ ਹੋਇਆ। ਨਾਲ ਇਹਦੇ ਬਾਟਮ ਸੀ ਤੇ ਆਪਣਾ ਇਹ ਦੇਖੋ ਦੁਪੱਟਾ, ਦੁਪੱਟੇ ਤੇ ਵੀ ਆਪਾਂ ਨੇ ਕੀ ਹੈ ਲੇਸ ਦਿੱਤੀ ਹੈਗੀ, ਬਹੁਤ ਜ਼ਿਆਦਾ ਸੋਹਣਾ, ਦੇਖੋ ਬਹੁਤ ਹੀ ਪਿਆਰਾ ਦੇਖੋ ਇਹਦਾ ਦੁਪੱਟਾ ਆਪਣਾ ਰੈਡੀ ਹੋਇਆ। ਤੁਸੀਂ ਆਈਡੀਆ ਲੈ ਸਕਦੇ ਹੋ ਵੀ ਤੁਸੀਂ ਇੱਦਾਂ ਦੇ ਸੂਟ ਆਪਣੇ ਰੈਡੀ ਕਰਵਾ ਸਕਦੇ ਹੋ। ਤੁਸੀਂ ਸਕਰੀਨਸ਼ਾਟ ਭੇਜ ਸਕਦੇ ਹੋ, ਸਾਨੂੰ ਦੱਸ ਸਕਦੇ ਹੋ ਵੀ ਇਸ ਸਟੱਫ ਦੇ ਵਿੱਚ ਇਸ ਕਲਰ ਤੇ ਸਾਨੂੰ ਲੈ ਕੇ ਸੂਟ ਕੇ ਰੈਡੀ ਕਰਾ ਦਿਓ ਇਹਦੇ ਨਾਲ ਦਾ, ਤਾਂ ਉਹ ਰੈਡੀ ਹੋ ਜਾਣਗੇ। ਪ੍ਰਿੰਟ ਦੇਖੋ ਸੇਮ ਨਹੀਂ ਮਿਲੇਗਾ। ਤੇ ਜੋ ਮੈਂ ਨੈਕਸਟ ਦਿਖਾ ਰਹੀ ਹਾਂ ਇਹ ਦੇਖੋ, ਇਹ ਵੀ ਬਹੁਤ ਜ਼ਿਆਦਾ ਸੋਹਣਾ ਡਿਜ਼ਾਈਨ ਆ, ਬਹੁਤ ਹੀ ਜ਼ਿਆਦਾ ਸੋਹਣਾ। ਦੇਖੋ ਇਹ ਸਾਰਾ ਦੇਖੋ ਆਪਣਾ ਪਲੇਨ ਸਟੱਫ ਤੇ ਹੋਇਆ, ਤੁਸੀਂ ਕਿਸੇ ਵੀ ਕਲਰ ਤੇ ਬਣਵਾ ਸਕਦੇ ਹੋ। ਇਹ ਦੇਖੋ ਜਿਹੜਾ ਇਹ ਸਟੱਫ ਆ ਬੇਸ, ਇਹ ਥੋੜਾ ਕੋਸਟਲੀ ਹੁੰਦਾ, ਤੁਸੀਂ ਨਾਰਮਲ ਰੇਂਜ 'ਚ ਰੱਖਣਾ ਚਾਹੁੰਦੇ ਹੋ ਤਾਂ ਤੁਸੀਂ ਕਾਟਨ ਤੇ ਕਰਵਾ ਸਕਦੇ ਹੋਗੇ। ਇਹ ਦੇਖੋ ਇਹ ਘੇਰ ਤੇ ਹੋਇਆ ਹੋਇਆ ਬਹੁਤ ਜ਼ਿਆਦਾ ਸੋਹਣਾ ਆਪਣਾ ਕੰਮ ਹੋਇਆ, ਬਹੁਤ ਸੋਹਣਾ। ਤੁਸੀਂ ਕੰਮ ਦੀ ਸਫਾਈ ਦੇਖ ਸਕਦੇ ਹੋ, ਪੈਨਲ ਦੇ ਵਿੱਚ ਡਿਜ਼ਾਈਨ ਬਣਿਆ ਹੋਇਆ, ਸੈਂਟਰ 'ਚ ਦੇਖੋ ਆਪਣੇ ਬਟਨ ਲੱਗੇ ਹੋਏ ਨੇ, ਬਹੁਤ ਹੀ ਪਿਆਰਾ ਬਹੁਤ ਸੋਹਣਾ ਡਿਜ਼ਾਈਨ ਲੱਗ ਰਿਹਾ। ਨਾਲ ਦੇਖੋ ਇਹਦੇ ਕਿ ਇੱਦਾਂ ਬਾਹਾਂ ਤੇ ਕੰਮ ਹੋਇਆ ਹੋਇਆ, ਮਲਟੀ ਕਲਰ ਦੀ ਲੇਸ ਦੇ ਕੇ ਇਹਦੀ ਫਿਨਿਸ਼ਿੰਗ ਕੀਤੀ ਹੋਈ ਆ। ਨਾਲ ਇਹਦੇ ਆਪਣੀ ਕੀ ਆ ਬਾਟਮ, ਬਾਟਮ ਇਹਦੇ ਨਾਲ ਰੈਡੀ ਹੋਈ ਹੋਈ ਆ।
ਤੇ ਜੋ ਮੈਂ ਨੈਕਸਟ ਦਿਖਾ ਰਹੀ ਹਾਂ, ਇਹ ਦੇਖੋ ਆਪਣਾ, ਇਹ ਕਾਟਨ ਦਾ ਸੂਟ ਸੀ। ਇਹ ਵੀ ਇਹ ਵੀ ਬਹੁਤ ਸੋਹਣਾ ਰੈਡੀ ਹੋਇਆ ਆਪਣਾ, ਬਹੁਤ ਹੀ ਜ਼ਿਆਦਾ ਪਿਆਰਾ, ਬਹੁਤ ਸੋਹਣਾ ਸੂਟ ਰੈਡੀ ਹੋਇਆ। ਇਹ ਦੇਖੋ, ਇਹਦੇ ਵੀ ਆਪਾਂ ਨੇ ਕੀ ਨੀਚੇ ਇਦਾਂ ਸਾਰਾ ਵਰਕ ਕਰਵਾ ਕੇ ਇਦਾਂ ਪੱਟੀ ਲਗਵਾਈ ਆ ਤੇ ਆਪਣੀ ਇਦਾਂ ਲੇਸਿਸ ਲੇਸਿਸ ਦਿੱਤੀਆਂ ਹੋਈਆਂ ਨੇ। ਦੇਖੋ, ਤੁਸੀਂ ਕਲਰ ਕੰਬੀਨੇਸ਼ਨ ਦੇਖ ਸਕਦੇ ਹੋ ਵਰਕ ਦਾ ਤੇ ਵਰਕ ਦੀ ਸਫਾਈ ਦੇਖ ਸਕਦੇ ਹੋ ਵੀ ਕਿੰਨਾ ਜ਼ਿਆਦਾ ਸੋਹਣਾ ਦੇਖੋ ਸਫਾਈ ਤੇ ਕੰਮ ਕੀਤਾ। ਵੀ ਇਦਾਂ ਤੁਸੀਂ ਡਿਜੀਟਲ ਪ੍ਰਿੰਟ ਸੂਟ ਨੂੰ ਹਾਈਲਾਈਟ ਕਰ ਸਕਦੇ ਹੋ ਇਦਾਂ ਵਰਕ ਕਰਵਾ ਕੇ। ਦੇਖੋ, ਇਹ ਦੇਖੋ ਸਿੰਪਲ ਸੂਟ ਸੀਗਾ, ਦੇਖੋ ਉਹਦੇ ਉੱਪਰ ਜਦੋਂ ਆਪਾਂ ਵਰਕ ਕੀਤਾ ਤਾਂ ਕਿੰਨਾ ਸੋਹਣਾ ਦੇਖੋ ਉੱਠ ਕੇ ਇਹ ਆਇਆਗਾ। ਤੁਸੀਂ ਪ੍ਰਿੰਟ ਪਸੰਦ ਕਰ ਸਕਦੇ ਹੋ ਵੀ ਇਸ ਕਲਰ 'ਚ ਸਾਨੂੰ ਲੈ ਕੇ ਇਦਾਂ ਦਾ ਰੈਡੀ ਕਰਵਾ ਕੇ ਦੇਖੋ, ਦੇ ਦਿਓ। ਦੇਖੋ ਉਹਨੂੰ ਜਚਾਉਣਾ ਤੁਸੀਂ ਸਾਡੇ ਤੇ ਛੱਡ ਦਿਆ ਕਰੋ। ਦੇਖੋ ਕਿੰਨਾ ਸੋਹਣਾ ਲੱਗ ਰਿਹਾ। ਇਹ ਦੇਖੋ ਇਹਦਾ ਨੈਕ ਦਾ ਡਿਜ਼ਾਈਨ ਆ, ਨੈਕ ਡਿਜ਼ਾਈਨ ਵੀ ਬਹੁਤ ਸੋਹਣਾ। ਦੇਖੋ ਇਹਦਾ ਨੈਕ ਵੀ ਬਣਵਾ ਸਕਦੇ ਹੋ, ਅਗਰ ਨਹੀਂ ਬਣਵਾਉਣਾ ਤੁਸੀਂ ਘੇਰ ਤੇ ਬਾਹਾਂ ਵੀ ਰੈਡੀ ਕਰਵਾ ਸਕਦੇ ਹੋ ਕੱਲੀਆਂ। ਬਹੁਤ ਸੋਹਣਾ ਦੇਖੋ ਲੱਗ ਰਿਹਾ, ਦੇਖੋ ਕਿੰਨਾ ਪਿਆਰਾ ਨੈਕ ਦਾ ਡਿਜ਼ਾਈਨ, ਤੁਸੀਂ ਕੰਮ ਦੀ ਸਫਾਈ ਦੇਖ ਸਕਦੇ ਹੋ। ਨਾਲ ਇਹਦੇ ਇਦਾਂ ਗਿਆ ਬਾਹਾਂ ਤੇ ਕੰਮ ਹੋਇਆ। ਇਹ ਕੋਟਾ ਡੋਰੀਏ ਦੇ ਦੁਪੱਟੇ ਨਾਲ ਸੂਟ ਆ ਆਪਣਾ। ਇਹ ਦੇਖੋ ਕੋਟਾ ਡੋਰੀਏ ਦੇ ਹੈ ਆਪਣੇ ਕੋਲ ਸੂਟ ਇੱਕ ਦੋ, ਤੁਸੀਂ ਅਗਰ ਚਾਹੋ ਤਾਂ ਉਹਨਾਂ ਤੇ ਰੈਡੀ ਕਰਵਾ ਸਕਦੇ ਹੋ। ਇਹ ਆਪਣਾ ਕੀ ਹੈ, ਕੋਟਾ ਡੋਰੀਏ ਦਾ ਦੁਪੱਟਾ। ਇਹ ਦੇਖੋ ਨਾਲ ਹਲਕੀ ਜਿਹੀ ਲੇਸ ਦੇ ਕੇ ਇਹਦੀ ਕੀ ਹੈ ਫਿਨਿਸ਼ਿੰਗ ਕੀਤੀ ਹੋਈ ਆਪਾਂ। ਬਹੁਤ ਸੋਹਣਾ ਦੇਖੋ ਸੂਟ ਲੱਗ ਰਿਹਾ ਹੈ, ਬਹੁਤ ਜ਼ਿਆਦਾ ਪਿਆਰਾ ਸੂਟ ਲੱਗ ਰਿਹਾ। ਤੇ ਅਗਰ ਤੁਸੀਂ ਇਦਾਂ ਦਾ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਰੈਡੀ ਕਰਵਾ ਸਕਦੇ ਹੋ। ਇੱਕ ਦੇਖੋ ਇਹ ਸੀ ਡਿਜੀਟਲ ਪ੍ਰਿੰਟ ਸੂਟ, ਦੇਖੋ ਕਾਟਨ ਦਾ ਹੀ ਬਹੁਤ ਸੋਹਣਾ ਸੂਟ ਸੀਗਾ ਇਹ ਵੀ। ਇਹਨੂੰ ਹਲਕਾ ਹਲਕਾ ਵਿੱਚੋਂ ਕੀ ਹੈਂਡ ਵਰਕ ਕੀਤਾ ਹੋਇਆ ਹੈਗਾ, ਹਾਈਲਾਈਟ ਕੀਤਾ ਹੋਇਆ ਤੇ ਇਹਦਾ ਸੈਂਟਰ 'ਚ ਬਟਨ ਲਗਾਏ ਹੋਏ ਨੇ। ਤੇ ਨਾਲ ਇਹਦੇ ਕੀ ਸੀ ਆਪਣੀ ਬਾਟਮ ਤੇ ਨਾਲ ਆਪਣਾ ਕੀ ਸੀਗਾ ਮਸਲੀਨ ਦਾ ਦੁਪੱਟਾ। ਬਹੁਤ ਸੋਹਣਾ ਮਤਲਬ ਖੁੱਲਾ ਡੁੱਲਾ ਦੁਪੱਟਾ ਸੀਗਾ ਇਹਦਾ। ਇਹ ਦੇਖੋ ਇਹ ਸੀ ਇਹਦਾ ਦੁਪੱਟਾ, ਸੈਂਟਰ 'ਚ ਇਹਦੇ ਇਦਾਂ ਲੇਸ ਲੱਗੀ ਹੋਈ ਸੀਗੀ। ਬਹੁਤ ਹੀ ਜ਼ਿਆਦਾ ਸੋਹਣਾ ਸੂਟ ਲੱਗ ਰਿਹਾ ਵੀ। ਇਹ ਸਿਰਫ ਮੈਂ ਤੁਹਾਨੂੰ ਆਈਡੀਆ ਦੇ ਰਹੀ ਹਾਂਗੀ ਵੀ ਜਿਹੜੇ ਨੀਚੇ ਇਦਾਂ ਤੁਸੀਂ ਸਾਡੇ ਤੋਂ ਕੀ ਕੰਮ ਕਰਵਾ ਸਕਦੇ। ਪ੍ਰਿੰਟ ਸੇਮ ਨਹੀਂ ਮਿਲਦਾ, ਬਟ ਆਪਾਂ ਤਾਂ ਵਰਕ ਕਰਵਾ ਸਕਦੇ ਹਾਂ, ਇਦਾਂ ਦਾ ਸੋਹਣਾ ਲੱਗਦਾ ਗਾ। ਕਿਸੇ ਵੀ ਸਟੱਫ ਤੇ ਤੁਸੀਂ ਮੈਨੂੰ ਦੱਸ ਸਕਦੇ ਹੋ ਵੀ ਇਦਾਂ ਦੇ ਇਸ ਕਲਰ ਤੇ ਸਾਨੂੰ ਲੈ ਕੇ ਤੁਸੀਂ ਰੈਡੀ ਕਰਵਾ ਦਿਓ ਤਾਂ ਰੈਡੀ ਹੋ ਜਾਏਗਾ। ਜੋ ਤੁਹਾਨੂੰ ਪਸੰਦ ਆ ਰਿਹਾ ਉਹ ਸੂਟ ਦਾ ਸਕਰੀਨਸ਼ਾਟ ਭੇਜ ਸਕਦੇ ਹੋਗੇ। ਅਗਰ ਤੁਹਾਨੂੰ ਸਾਡੀ ਅੱਜ ਦੀ ਨਿਊ ਕਲੈਕਸ਼ਨ ਜੋ ਪਸੰਦ ਆਈ, ਸੋ ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ ਮੇਰੇ ਚੈਨਲ ਨੂੰ। Thank you.